ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਸਪੈਸ਼ਲ ਫਿਰ ਬੱਚਿਆਂ ਵਾਸਤੇ। ਜਿਵੇਂ ਆਪਾਂ 2 ਦਿਨ ਹੋ ਗਏ ਨਮਕੀਨ ਬਣਾ ਰਹੇ ਬੱਚਿਆਂ ਵਾਸਤੇ, ਤੇ ਅੱਜ ਆਪਾਂ ਬਣਾਵਾਂਗੇ ਜੀ ਮਿੱਠਾ, ਬਹੁਤ ਹੀ ਜ਼ਿਆਦਾ ਟੇਸਟੀ ਉਹਨਾਂ ਨੂੰ ਲੱਗੂਗਾ। ਇਹ ਹੈਗਾ ਜੀ ਪੁੱਠਾ ਹਲਵਾ, ਜਿਹਨੂੰ ਉਲਟਾ ਹਲਵਾ ਵੀ ਬੋਲਿਆ ਜਾਂਦਾ ਵਾ, ਤੇ ਕਿਉਂ ਇਹਨੂੰ ਬੋਲਿਆ ਜਾਂਦਾ ਉਹ ਵੀ ਆਪਾਂ ਅੱਗੇ ਦੱਸਾਂਗੇ। ਇਹ ਇੰਨਾ ਜ਼ਿਆਦਾ ਸਵਾਦ ਲੱਗਦਾ, ਜਿਹਨੂੰ ਕੜਾਹ, ਯਾਨੀ ਅਸੀਂ ਪੰਜਾਬੀ 'ਚ ਕੜਾਹ ਬੋਲਦੇ ਆ, ਵੈਸੇ ਹਲਵਾ ਬੋਲਿਆ ਜਾਂਦਾ। ਜਿਹਨੂੰ ਨਹੀਂ ਪਸੰਦ ਆ ਉਹ ਵੀ ਖਾਊਗਾ, ਕਿਉਂਕਿ ਇਹਦੇ ਵਿੱਚ ਕੜਾਹ ਵਾਲਾ ਟੇਸਟ ਨਹੀਂ ਹੋਣਾ, ਇਹਦੇ ਵਿੱਚ ਆਊਗਾ ਇੱਕ ਮਠਿਆਈ ਵਾਲਾ ਟੇਸਟ, ਜਿਵੇਂ ਕਿ ਤੁਸੀਂ ਗੁਲਾਬ ਜਾਮਨ ਨੂੰ ਖਾਂਦੇ ਹੋਵੋ, ਇਦਾਂ ਦਾ ਤੁਹਾਨੂੰ ਟੇਸਟ ਆਊਗਾ। ਬਹੁਤ ਹੀ ਜ਼ਿਆਦਾ ਰਸੀਲਾ ਤੇ ਟੇਸਟੀ ਬਣਦਾ ਵਾ, ਤੇ ਬਿਨਾਂ ਪਾਣੀ ਤੋਂ ਆਪਾਂ ਇਹਨੂੰ ਤਿਆਰ ਕਰਾਂਗੇ। ਕਿਸ ਤਰ੍ਹਾਂ ਕਰਨਾ ਵਾ ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ ਜੀ। ਤੇ ਇਹ ਤੁਸੀਂ ਵੇਖਿਆ ਪਹਿਲਾਂ ਵੀਡੀਓ 'ਚ ਆਪਾਂ ਜਿਹੜੀ ਸੂਜੀ ਸੀ ਇੱਕ ਕੌਲੀ ਲਈ ਸੀ, ਇਹਨੂੰ ਆਪਾਂ ਭਿਉਂ ਕੇ ਰੱਖਤਾ ਸੀਗਾ। ਤੁਸੀਂ ਸੂਜੀ ਨੂੰ 2-3 ਘੰਟੇ ਵਾਸਤੇ ਭਿਉਂ ਕੇ ਰੱਖ ਦੇਣਾ। ਨਾਲ ਇੱਕ ਕੌਲੀ ਲਈ ਆਪਾਂ ਦੇਸੀ ਘਿਓ ਦੀ ਤੇ ਇੱਕ ਕੌਲੀ ਲਈ ਆਪਾਂ ਦੇਸੀ ਖੰਡ ਦੀ। ਤੁਸੀਂ ਇੱਥੇ ਦੂਸਰੀ ਖੰਡ ਵੀ ਪਾ ਸਕਦੇ ਹੋ। ਬਸ ਇੰਨੇ ਸਮਾਨ ਦੇ ਨਾਲ ਬੜਾ ਹੀ ਰਸੀਲਾ ਆਪਾਂ ਜਿਹੜਾ ਵਾ ਉਹ ਹਲਵਾ ਤਿਆਰ ਕਰਨਾ ਵਾ, ਕੜਾਹ ਤਿਆਰ ਕਰਨਾ ਵਾ। ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦਾ ਵਾ ਤੇ ਬੜਾ ਸਿੰਪਲ ਤੇ ਸੌਖਾ ਤਰੀਕਾ ਇਹਦਾ ਬਣਾਉਣ ਦਾ। ਪੁੱਠਾ ਹਲਵਾ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਕਿਉਂ ਇਹਨੂੰ ਬੋਲਿਆ ਜਾਂਦਾ, ਕਿਉਂਕਿ ਪੁੱਠੇ ਪਾਸੇ ਸ਼ੁਰੂ ਕੀਤਾ ਜਾਂਦਾ। ਜਿਵੇਂ ਆਪਾਂ ਨੂੰ ਪਹਿਲਾਂ ਛੋਟੇ ਹੁੰਦੇ ਹੁੰਦੀ ਸੀ ਨਾ, ਅੱਜ ਕੱਲ੍ਹ ਵੀ ਹੈਗੀ ਹੈ ਸਿੱਧੀ ਗਿਣਤੀ ਪੁੱਠੀ ਗਿਣਤੀ। ਸੋ ਉਸੇ ਤਰ੍ਹਾਂ ਜਿਵੇਂ ਉਹ ਸਿੱਧਾ ਹਲਵਾ ਬਣਾਇਆ ਜਾਂਦਾ ਵੀ ਪਹਿਲਾਂ ਘਿਓ ਪਾ ਲਿਆ, ਫਿਰ ਸੂਜੀ ਭੁੰਨ ਲਈ, ਫਿਰ ਜਿਵੇਂ ਇਹ 'ਚ ਪਾਣੀ ਪਾ ਲਿਆ, ਖੰਡ ਪਾ ਲਈ। ਪਰ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਕਰਨਾ, ਇਹਦੇ ਵਿੱਚ ਆਪਾਂ ਉਲਟੇ ਪਾਸੇ ਸ਼ੁਰੂ ਕਰਨਾ ਕਿ ਜਿਹੜੀ ਚੀਜ਼ ਬਾਅਦ ਚ ਪੈਂਦੀ ਹੈ ਨਾ, ਉਹ ਚੀਜ਼ ਆਪਾਂ ਪਹਿਲਾਂ ਪਾਉਣੀ ਆ, ਤੇ ਜਿਹੜੀ ਪਹਿਲਾਂ ਪਾਉਂਦੀ ਆ ਉਹ ਆਪਾਂ ਬਾਅਦ ਚ ਪਾਉਣੀ ਆ। ਅੱਗੇ ਤੁਸੀਂ ਸਾਰਾ ਵੀਡੀਓ 'ਚ ਦੇਖ ਲਿਓ। ਸੋ ਇਹ ਜਿਹੜੀ ਸੂਜੀ ਆ ਇਹਨੂੰ ਆਪਾਂ ਇੱਕ ਸਾਈਡ ਤੇ ਕਰਦੇ ਆ, ਤੇ ਇਹ ਜਿਹੜੀ ਇੱਕ ਕੌਲੀ ਆਪਾਂ ਘਿਓ ਦੀ ਲਈ ਆ, ਇਹ ਆਪਾਂ ਪਾ ਦਿੰਨੇ ਕੜਾਹੀ ਦੇ ਵਿੱਚ। ਤੇ ਇਹ ਜਿਹੜਾ ਹਲਵਾ ਤੁਸੀਂ ਤਿਆਰ ਕਰਨਾ, ਜੇ ਤੁਸੀਂ ਗੈਸ ਤੇ ਬਣਾ ਰਹੇ ਹੋ ਤਾਂ ਵੀ, ਜੇ ਚੁੱਲ੍ਹੇ ਤੇ, ਤੇ ਸੇਕ ਬਿਲਕੁਲ ਤੁਸੀਂ ਘੱਟ ਰੱਖਣਾ। ਤੇ ਇਹਨੂੰ ਘਿਓ ਨੂੰ ਆਪਾਂ ਪਿਘਲ ਦਿੰਨੇ ਆ। ਜਦੋਂ ਇਹ ਘਿਓ ਜਿਵੇਂ ਥੋੜਾ ਜਿਹਾ ਪਿਘਲ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਸਭ ਤੋਂ ਪਹਿਲਾਂ ਚੀਨੀ, ਯਾਨੀ ਕਿ ਜਿਹੜੀ ਅਸੀਂ ਦੇਸੀ ਖੰਡ ਲਈ ਆ। ਇੱਥੋਂ ਹੋ ਜਾਂਦਾ ਪੁੱਠਾ ਹਲਵਾ ਸ਼ੁਰੂ, ਕਿਉਂਕਿ ਇੱਥੇ ਆਪਾਂ ਪਹਿਲਾਂ ਘਿਓ ਪਾ ਕੇ ਸੂਜੀ ਪਾਉਂਦੇ ਆ, ਪਰ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਹਿਲਾਂ ਖੰਡ। ਇਹਨੂੰ ਖੰਡ ਨੂੰ ਜਿਹੜਾ ਵਾ ਮੱਠੇ ਮੱਠੇ ਸੇਕ ਤੇ ਜਿਹੜਾ ਆਪਾਂ ਪਿਘਲ ਦੇਣਾ, ਸਾਰੀ ਐ ਚੰਗੀ ਤਰ੍ਹਾਂ ਜਿਹੜੀ ਘਿਓ ਦੇ ਵਿੱਚ ਰੱਜ ਜੇ ਖੰਡ। ਇੱਥੇ ਆਪਾਂ ਤੇਜ਼ ਤੁਹਾਨੂੰ ਤਾਂ ਕਹਿ ਰਹੇ ਆ ਵੀ ਜੇ ਤੁਸੀਂ ਤੇਜ਼ ਰੱਖਿਆ, ਘਿਓ ਜ਼ਿਆਦਾ ਗਰਮ ਹੋਇਆ, ਖੰਡ ਜਿਹੜੀ ਉਹ ਸੜ ਜਾਣੀ ਆ, ਉਹਨੂੰ ਪੱਤ ਚੜ ਜਾਣੀ ਆ। ਸੋ ਇਸ ਕਰਕੇ ਇਹਨੂੰ ਜਿਹੜਾ ਮੱਠੇ ਮੱਠੇ ਸੇਕ ਤੇ ਤੁਸੀਂ ਸਿਰਫ ਐ ਲਿਕਵਿਡ ਜਿਹਾ ਬਣਾਉਣਾ ਇਹਦਾ ਸਾਰਾ, ਜਿਹੜੀ ਖੰਡ ਇਹਦੇ ਵਿੱਚ ਖੁਰ ਜੇ। ਬੜੀ ਝਟਪਟ ਬਣਨ ਵਾਲੀ ਇਹ ਰੈਸਪੀ ਆ। ਜੇ ਤੁਹਾਡੇ ਬੱਚਿਆਂ ਨੂੰ ਮਿੱਠਾ ਪਸੰਦ ਆ ਤਾਂ ਤੁਸੀਂ ਦੂਜੇ ਤੀਜੇ ਦਿਨ ਇਹ ਬਣਾ ਕੇ ਦਿਓ। ਇਹ ਜਿਹੜਾ ਸੂਜੀ ਤੋਂ ਹੀ ਤਿਆਰ ਹੁੰਦਾ, ਆਟੇ ਦਾ ਕੜਾਹ ਨਹੀਂ ਬਣਦਾ।
ਇਦਾਂ ਤੁਸੀਂ ਹਿਲਾਉਂਦੇ ਰਹਿਣਾ, ਹਿਲਾਉਣਾ ਨਾ ਛੱਡਿਓ ਜੇ। ਪਹਿਲੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਇਹੀ ਮਠਿਆਈ ਹੁੰਦੀ ਸੀ, ਜਦੋਂ ਕੋਈ ਪ੍ਰਾਹੁਣਾ ਆਉਂਦਾ ਸੀ ਨਾ, ਮਾਲਵੇ 'ਚ ਅੱਜ ਕੱਲ੍ਹ ਵੀ ਆ, ਭਾਵੇਂ ਆਟੇ ਦਾ ਹੀ ਬਣਾਉਣਾ ਪਵੇ, ਉਹ ਕੜਾਹ ਜ਼ਰੂਰ ਬਣਾਉਂਦੇ ਨੇ ਰੋਟੀ ਦੇ ਮਗਰੋਂ। ਇਹ ਜਿਹੜੀਆਂ ਟ੍ਰੈਡੀਸ਼ਨਲ ਚੀਜ਼ਾਂ ਸੀ, ਅੱਜ ਕੱਲ੍ਹ ਆਪਾਂ ਛੱਡਦੇ ਜਾ ਰਹੇ। ਅੱਜ ਕੱਲ੍ਹ ਕੀ ਆ, ਪ੍ਰਾਹੁਣੇ ਆ ਗਏ ਜੀ, ਰੋਟੀ ਖਵਾ ਲਈ, ਬਾਅਦ ਚ ਡੈਜ਼ਰਟ ਜਿਹਨੂੰ ਬੋਲਦੇ ਆ, ਉਹਦੇ ਵਿੱਚ ਦੇ ਦਿੰਦੇ ਆਈਸਕ੍ਰੀਮ, ਚਾਹੇ ਕੋਈ ਹੋਰ ਲੱਲੜ ਪੱਲੜ ਚੀਜ਼ਾਂ ਬਣਾਈਆਂ ਹੁੰਦੀਆਂ। ਪਰ ਪਹਿਲਾਂ ਜਿਹੜੇ ਜ਼ਮਾਨੇ ਦੇ ਵਿੱਚ ਹੁੰਦੀਆਂ ਸੀ ਇਹੋ ਹੀ ਕੜਾਹ ਤੇ ਚਾਹੇ ਹੁੰਦੀਆਂ ਸੀ ਦੁੱਧ ਵਾਲੀਆਂ ਸੇਵੀਆਂ। ਮਿਣਤੀ ਇਸ ਹਲਵੇ ਦੀ ਉਹੀ ਹੈ ਜਿਵੇਂ ਆਪਾਂ ਦੂਸਰਾ ਹਲਵਾ ਬਣਾਉਂਦੇ ਆ, ਬਸ ਇਹਨੂੰ ਬਣਾਉਣ ਦਾ ਤਰੀਕਾ ਥੋੜਾ ਜਿਹਾ ਵੱਖਰਾ ਹੈ। ਪਹਿਲਾਂ ਕਿਸੇ ਨੇ ਬਣਾਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਵੀਡੀਓ ਚੱਲਦੀ ਚ। ਜੇ ਸਾਡੀ ਵੀਡੀਓ ਵੇਖ ਕੇ ਬਣਾ ਰਹੇ ਹੋ ਤਾਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਰੈਸਪੀ। ਆਪਾਂ ਜਿਹੜਾ ਐਕਸਟਰਾ ਪਾਣੀ ਹੈ ਸੂਜੀ ਦਾ, ਉਹ ਇਦਾਂ ਆਪਾਂ ਉਤਾਰ ਦਾਂਗੇ ਸਾਰਾ, ਇਹ ਚ ਪਾਣੀ ਨਹੀਂ ਰਹਿਣ ਦੇਣਾ, ਤਾਂ ਪੋਲੇ ਪੋਲੇ ਉੱਪਰੋਂ ਸਾਰਾ ਉਤਾਰ ਦਾਂਗੇ। ਤੇ ਖੰਡ ਦੇਖੋ ਸਾਰੀ ਘੁਲ ਚੁੱਕੀ ਵਿੱਚ। ਮੈਨੂੰ ਇਹ ਥੋੜਾ ਟਾਈਮ ਲੱਗਾ ਵਾ ਕਿਉਂਕਿ ਸਾਡੀ ਇਹ ਬੂਰਾ ਖੰਡ ਵਾਂਗੂ ਦੇਸੀ ਖੰਡ, ਜੇ ਤੁਸੀਂ ਦਾਣੇ ਵਾਲੀ ਖੰਡ ਪਾ ਰਹੇ ਹੋ ਉਹਨੂੰ ਥੋੜਾ ਜਿਹਾ ਟਾਈਮ ਲੱਗੂਗਾ ਖੁਰਨ ਵਾਸਤੇ। ਤੇ ਇਦਾਂ ਦਾ ਤੁਸੀਂ ਇਹਦਾ ਜਿਹੜਾ ਵਾ ਘੋਲ ਬਣਾ ਲੈਣਾ ਖੰਡ ਤੇ ਘਿਓ ਦਾ। ਹੁਣ ਆਪਾਂ ਇੱਥੇ ਇਹਦੇ ਵਿੱਚ ਇਹ ਪਾਵਾਂਗੇ ਸੂਜੀ, ਤੇ ਸੂਜੀ ਤੁਸੀਂ ਵੇਖ ਸਕਦੇ ਹੋ ਬਿਲਕੁਲ ਪਾਣੀ ਨਹੀਂ ਹੈਗਾ, ਪਹਿਲਾਂ ਆਪਾਂ ਖੁੱਲੇ ਪਾਣੀ 'ਚ ਭਿਉਂਦੀ ਸੀ। ਹੁਣ ਆਪਾਂ ਇਹ ਸਾਰੀ ਇਹਦੇ ਵਿੱਚ ਪਾ ਦੇਣੀ ਤੇ ਇਹਨੂੰ ਸਾਰਾ ਮਿਕਸ ਕਰ ਦਾਂਗੇ। ਹੌਲੀ ਹੌਲੀ ਦੇਖੋ ਤੁਸੀਂ ਰੰਗਤ ਕਿੰਨੀ ਸੋਹਣੀ ਬਣਦੀ ਹੈ ਇਹਦੀ। ਇਹ ਆਪਾਂ ਇੱਕ ਕੌਲੀ ਘਿਓ ਲਿਆ ਸੀ, ਇੱਕ ਕੌਲੀ ਸੂਜੀ ਲਈ ਸੀ, ਇੱਕ ਕੌਲੀ ਆਪਾਂ ਲਈ ਇਹਦੇ ਵਿੱਚ ਖੰਡ। ਤੁਸੀਂ ਆਪਣੀ ਫੈਮਿਲੀ ਅਕੋਰਡਿੰਗ ਲੈ ਸਕਦੇ ਹੋ ਜਿੰਨਾ ਮਿੱਠਾ ਖਾਂਦੇ ਹੋ। ਤੇ ਹੁਣ ਇੱਥੇ ਇਹਨੂੰ ਆਪਾਂ ਭੁੰਨੀ ਜਾਣਾ ਬਸ, ਜਿੰਨਾ ਚਿਰ ਇਹ ਪੂਰਾ ਇਕੱਠਾ ਨਹੀਂ ਹੋ ਜਾਂਦਾ, ਯਾਨੀ ਕਿ ਕੜਾਈ ਨਹੀਂ ਛੱਡ ਦਿੰਦਾ ਹਲਵਾ, ਬਸ ਉਹਨਾਂ ਅੰਦਰ ਭੁੰਨੀ ਜਾਣਾ ਵਾ। ਜਿਹੜੀ ਹਲਵੇ ਦੀ ਕੜਾਹ ਦੀ ਭੁਨਾਈ ਹੀ ਉਹਨੂੰ ਟੇਸਟ ਬਣਾਉਂਦੀ ਆ। ਜਿਹੜਾ ਮੂੰਗੀ ਦਾ ਬਣਾਉਂਦੇ ਆਪਾਂ, ਸੂਜੀ ਦਾ ਬਣਾਉਂਦੇ ਆ, ਕਿਸੇ ਵੀ ਚੀਜ਼ ਦਾ ਬਣਾਉਂਦੇ ਨਾ, ਉਹਨੂੰ ਇਦਾਂ ਜਿੰਨਾ ਆਪਾਂ ਭੁੰਨਾਂਗੇ, ਜਿੰਨਾ ਰਾੜਾਂਗੇ ਜਿਹਨੂੰ ਕਿਹਾ ਜਾਂਦਾ, ਤੇ ਫੇਰ ਉਹ ਹਲਵਾ ਜਿਹੜਾ ਤਿਆਰ ਹੁੰਦਾ। ਤੇ ਇਹ ਦੇਖੋ ਜਦੋਂ ਆਪਾਂ ਪਾਇਆ ਸੀ ਕਿੰਨਾ ਐ ਪਤਲਾ ਜਿਹਾ ਲੱਗਦਾ ਸੀ, ਤੇ ਹੁਣ ਦੇਖੋ ਇਕੱਠਾ ਹੁੰਦਾ ਜਾਂਦਾ। ਬਸ ਇਹਨੂੰ ਹਿਲਾਉਂਦੇ ਹੋਏ ਇਦਾਂ ਆਪਾਂ ਪਕਾਉਣਾ। ਕਲਰ ਦੇਖੋ ਕਿੰਨਾ ਸੋਹਣਾ ਆਇਆ, ਦੇਖੋ ਕਿੰਨਾ ਸੋਹਣਾ ਕਲਰ ਲੱਗਣ ਦਿਆ ਨਾ। ਇਹ ਸਾਡਾ ਬਰਾਊਨ ਬਰਾਊਨ ਜ਼ਿਆਦਾ ਕਲਰ ਤਾਂ ਆਇਆ ਕਿਉਂਕਿ ਅਸੀਂ ਇਹਦੇ ਵਿੱਚ ਦੇਸੀ ਖੰਡ ਪਾਈ ਆ। ਤੁਸੀਂ ਕੋਈ ਵੀ ਖੰਡ ਜਿਹੜੀ ਇਸਤੇਮਾਲ ਕਰ ਸਕਦੇ ਹੋ। ਇਹਦੇ ਵਿੱਚ ਕੋਈ ਇਹੋ ਜਿਹਾ ਪੰਗਾ ਨਹੀਂ ਰਹਿਣਾ ਜਿਹੜਾ ਆਮ ਬੀਬੀਆਂ ਨੂੰ ਪ੍ਰੋਬਲਮ ਆਉਂਦੀ ਨਾ ਕੜਾਹ ਬਣਾਉਣ ਲੱਗਿਆ ਕਿ ਸੂਜੀ ਕੱਚੀ ਰਹਿ ਗਈ ਆ ਚਾਹੇ ਸੜ ਗਈ ਆ। ਇਹਦੇ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਣੀ ਤੇ 5-7 ਮਿੰਟਾਂ ਦੇ ਵਿੱਚ ਇਹ ਤੁਹਾਡਾ ਹਲਵਾ ਤਿਆਰ ਹੋ ਜਾਣਾ। ਬਸ ਉਹੀ ਟਾਈਮ ਲੱਗਣਾ ਜਿਹੜਾ ਤੁਸੀਂ ਘਿਓ ਨੂੰ ਖੰਡ ਦੇ ਵਿੱਚ ਮੱਠੇ ਸੇਕ ਤੇ ਜਿਹੜਾ ਰਲਾਉਣਾ ਹੈ। ਹੁਣ ਦੇਖੋ ਆਪਣੇ ਆਪ ਇਹ ਕੜਾਹੀ ਹੌਲੀ ਹੌਲੀ ਛੱਡਦਾ ਜਾ ਰਿਹਾ। ਬਾਕੀ ਜਿੰਨਾ ਤੁਸੀਂ ਪਤਲਾ ਰੱਖਣਾ ਵਾ, ਜਿੰਨਾ ਗਾੜਾ ਰੱਖਣਾ, ਇਹ ਤੁਹਾਡੀ ਇੱਛਾ। ਜੇਕਰ ਤੁਸੀਂ ਇਹਨੂੰ ਪਤਲਾ ਕਰਨਾ ਚਾਹੁੰਦੇ ਹੋ ਥੋੜਾ ਜਿਹਾ, ਤੇ ਤੁਸੀਂ ਇੱਥੇ ਥੋੜਾ ਜਿਹਾ ਜਿਹੜਾ ਵਾ ਨਾ ਅੱਧੀ ਕੌਲੀ ਤੋਂ ਵੀ ਘੱਟ ਦੁੱਧ ਪਾ ਸਕਦੇ ਹੋ, ਉਹਦੇ ਨਾਲ ਟੇਸਟ ਹੋਰ ਬਦਲ ਜਾਂਦਾ। ਪਰ ਆਪਾਂ ਅੱਜ ਨਹੀਂ ਇਹਦੇ ਵਿੱਚ ਕੁਝ ਵੀ ਇਸਤੇਮਾਲ ਕਰ ਰਹੇ। ਦੇਖੋ ਇਦਾਂ ਹੌਲੀ ਹੌਲੀ ਸਾਰਾ ਇਕੱਠਾ ਹੁੰਦਾ ਜਾ ਰਿਹਾ। ਤੇ ਹੁਣ ਦੇਖੋ, ਇਹ ਸਾਰਾ ਇਕੱਠਾ ਹੋ ਗਿਆ, ਕੜਾਈ ਦੇ ਨਾਲ ਨਹੀਂ ਲੱਗ ਰਿਹਾ। ਇੱਥੇ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਇਸਤੇਮਾਲ ਕਰ ਸਕਦੇ ਹੋ ਤੇ ਜੇਕਰ ਤੁਹਾਡੇ ਬੱਚਿਆਂ ਨੂੰ ਪਸੰਦ ਆ ਤਾਂ ਤੁਸੀਂ ਥੋੜੀ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹੋ। ਇਹ ਪਾ ਰਹੀ ਇਹਦੇ ਵਿੱਚ ਆਪਾਂ ਸਾਰੇ ਮਿਕਸ ਮਗਜ। ਜ਼ਿਆਦਾ ਡਰਾਈ ਫਰੂਟ ਨਹੀਂ ਇਹਦੇ ਵਿੱਚ ਪਾਉਣਾ ਕਿਉਂਕਿ ਗਰਮੀ ਚੱਲਦੀ ਪਈ ਹੈ। ਥੋੜੇ ਜਿਹੇ ਆਪਾਂ ਇਹ ਭੰਨ ਕੇ ਪਾ ਰਹੇ ਤੇ ਬਦਾਮ ਬਸ। ਜਿਹੜੇ ਵੀ ਤੁਹਾਡੇ ਬੱਚਿਆਂ ਨੂੰ ਡਰਾਈ ਫਰੂਟ ਪਸੰਦ ਆ, ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋ। ਦੇਖੋ, ਤੇ ਐਂ ਇਕੱਠਾ ਹੋ ਗਿਆ ਸਾਰਾ ਹਲਵਾ ਤੇ ਆਪਣਾ ਹਲਵਾ ਤਿਆਰ ਆ ਜੀ। ਇਹ ਪੁੱਠਾ ਹਲਵਾ। ਸੋਚ ਕੇ ਪਹਿਲਾਂ ਆਉਂਦਾ ਨਾ ਜੀ, ਬਿਨਾਂ ਪਾਣੀ ਤੋਂ ਕਿਵੇਂ ਆਪਾਂ ਤਿਆਰ ਕਰਾਂਗੇ, ਕਿਉਂਕਿ ਪਾਣੀ ਜਿਹੜਾ ਵਾ ਉਹ ਸੂਜੀ ਨੇ ਪੀਣਾ ਹੁੰਦਾ। ਜਿੰਨਾ ਸੂਜੀ ਨੇ ਪਾਣੀ ਆਪਣੇ ਅੰਦਰ ਸੋਕਣਾ ਸੀਗਾ, ਉਹ ਬਾਹਰ ਹੀ ਪਹਿਲਾਂ ਸੋਕ ਲਿਆ, ਕਿਉਂਕਿ ਇੱਕ ਕੌਲੀ ਆਪਾਂ ਪਾ ਕੇ ਸੂਜੀ ਤੇ ਉਹਦੇ ਵਿੱਚ ਖੁੱਲਾ ਪਾਣੀ ਪਾਤਾ ਸੀਗਾ। ਤੇ ਲੋ ਜੀ, ਆਪਣਾ ਇਹ ਹਲਵਾ ਤਿਆਰ ਆ। ਤੇ ਜੇਕਰ ਤੁਸੀਂ ਘਿਓ ਖਾਣਾ ਪਸੰਦ ਨਹੀਂ ਜ਼ਿਆਦਾ ਕਰਦੇ, ਜ਼ਿਆਦਾ ਘਿਓ ਵਾਲਾ ਕੜਾਹ ਨਹੀਂ ਪਸੰਦ ਕਰਦੇ, ਤੇ ਤੁਸੀਂ ਇਦਾਂ ਇਹਨੂੰ ਵਾਹਵਾ ਚਿਰ ਭੁੰਨ ਲੈਣਾ, ਜਿਵੇਂ ਕਿ ਅਸੀਂ ਇਹ ਦੇਖੋ ਭੁੰਨ ਲਿਆ। ਹੁਣ ਜਿਹੜਾ ਐਕਸਟਰਾ ਇਹਦੇ ਵਿੱਚ ਘਿਓ ਸੀਗਾ, ਉਹ ਸਾਰਾ ਨਿਕਲ ਆਇਆ। ਦੇਖੋ ਇੱਕ ਸਾਈਡ ਤੇ। ਇਹਨੂੰ ਆਪਾਂ ਹੋਰ ਜਗ੍ਹਾ ਤੇ ਇਸਤੇਮਾਲ ਕਰ ਸਕਦੇ ਹਾਂ। ਰੋਟੀ ਵਗੈਰਾ ਤੁਸੀਂ ਇਹਦੇ ਨਾਲ ਚੋਪੜ ਲਿਓ ਤੇ ਇਦਾਂ ਹੀ ਜਿਹੜਾ ਪੂਰਾ ਇਕੱਠਾ ਜਿਹਾ ਹੋ ਜੇ ਹਲਵਾ ਤੇ ਫਿਰ ਇਹਨੂੰ ਆਪਾਂ ਕੱਢ ਲਾਂਗੇ। ਤੇ ਘਿਓ ਦੇਖੋ, ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਇਹਨੂੰ ਹੋਰ ਥੋੜਾ ਜਿਹਾ ਤੁਸੀਂ ਭੁੰਨ ਸਕਦੇ ਹੋ ਤੇ ਇਹਦੇ ਵਿੱਚ ਹੋਰ ਜਿਹੜਾ ਐਕਸਟਰਾ ਘਿਓ ਨਿਕਲ ਜਾਊਗਾ। ਤੇ ਆਪਾਂ ਇਹਨੂੰ ਬਾਉਲ 'ਚ ਕੱਢ ਲੈਨੇ। ਤੁਸੀਂ ਇਹਨੂੰ ਜ਼ਿਆਦਾ ਇਦਾਂ ਰਾੜ ਰਾੜ ਕੇ, ਰਾੜ ਰਾੜ ਕੇ ਹੋਰ ਭੁੰਨ ਕੇ ਤੇ ਇਹਦੇ ਪੀਸ ਵੀ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ ਉਹ ਵੀ ਸੂਜੀ ਦੀ ਬਰਫੀ। ਤੇ ਲਓ ਜੀ, ਹਲਵਾ ਆਪਣਾ ਜਿਹੜਾ ਤਿਆਰ ਹੋ ਚੁੱਕਾ, 5-7 ਮਿੰਟਾਂ ਦੇ ਵਿੱਚ ਤਿਆਰ ਹੋ ਚੁੱਕਾ। ਤੇ ਵੈਸੇ ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾਏ, ਪਰ ਫਿਰ ਵੀ ਗਾਰਨਿਸ਼ ਵਾਸਤੇ ਉੱਤੇ ਥੋੜੇ ਜਿਹੇ ਆਪਾਂ ਇਹ ਮਗਜ ਪਾ ਦਿੰਨੇ। ਲੋ ਕਲਰ ਦੇਖੋ ਤੁਸੀਂ, ਦੇਖੋ ਕਿੰਨੀ ਸੋਹਣੀ ਇਹਦੀ ਰੰਗਤ ਆਈ ਆ। ਸੂਜੀ ਦਾ ਕੜਾਹ ਵੈਸੇ ਬਣਾਈਏ ਤੇ ਇਹੋ ਜਿਹੀ ਰੰਗਤ ਨਹੀਂ ਆਉਂਦੀ, ਇੰਨਾ ਜ਼ਿਆਦਾ ਟੇਸਟੀ ਲੱਗਦਾ ਨਾ। ਤੁਸੀਂ ਇੱਕ ਵਾਰੀ ਬਣਾਓਗੇ ਨਾ ਤਾਂ ਬੱਚੇ ਬਾਰ-ਬਾਰ ਡਿਮਾਂਡ ਕਰਨੇ, ਮੰਮਾ ਸਾਨੂੰ ਨਾ ਪੁੱਠਾ ਹਲਵਾ ਬਣਾ ਕੇ ਦਿਓ, ਉਲਟਾ ਹਲਵਾ ਬਣਾ ਕੇ ਦਿਓ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ। ਇੱਕ ਵਾਰੀ ਖਾਓਗੇ ਤਾਂ ਤੁਸੀਂ ਵੀ ਖਾਂਦੇ ਰਹਿ ਜਾਓਗੇ। ਜਿਹਨੂੰ ਨਹੀਂ ਹਲਵਾ ਪਸੰਦ ਆ, ਉਹ ਵੀ ਉਂਗਲਾਂ ਚੱਟ ਕੇ ਖਾਊਗਾ, ਇੰਨਾ ਕੁ ਜ਼ਿਆਦਾ ਇਹ ਟੇਸਟੀ ਬਣਦਾ। ਸੋ ਇਹ ਸੀ ਅੱਜ ਆਪਣੀ ਛੋਟੀ ਜੀ ਬੱਚਿਆਂ ਵਾਸਤੇ ਨਵੀਂ ਰੈਸਪੀ ਆਪਾਂ ਜਿਹੜੀ ਤਿਆਰ ਕੀਤੀ ਆ ਕਿ ਜੇਕਰ ਤੁਹਾਡੇ ਬੱਚਿਆਂ ਨੂੰ ਮਿੱਠਾ ਪਸੰਦ ਆ ਤਾਂ ਤੁਸੀਂ ਇਹ ਜਿਹੜਾ ਉਹਨਾਂ ਨੂੰ ਕੜਾਹ ਬਣਾ ਕੇ ਦੇ ਸਕਦੇ ਹੋ। ਜ਼ਿਆਦਾ ਤੁਹਾਨੂੰ ਤਾਮਝਾਮ ਨਹੀਂ ਕਰਨ ਦੀ ਜ਼ਰੂਰਤ, ਸੂਜੀ ਭੁੰਨਣ ਦੀ ਜ਼ਿਆਦਾ ਜ਼ਰੂਰਤ ਨਹੀਂ। ਬਸ ਇੱਦਾਂ ਪਾਣੀ ਦੇ ਵਿੱਚ ਸੂਜੀ ਭਿਉਂ ਕੇ ਰੱਖ ਦਿਓ ਜਦੋਂ ਤੁਹਾਡੇ ਕੋਲ ਟਾਈਮ ਆ। 2 ਘੰਟੇ ਤੱਕ ਜਿਹੜੀ ਸੂਜੀ ਚੰਗੀ ਤਰ੍ਹਾਂ ਪਾਣੀ ਜਿਹੜਾ ਸੋਕ ਲੂਗੀ, ਕਿਉਂਕਿ ਨਹੀਂ ਤੇ ਖੁਸ਼ਕ ਖੁਸ਼ਕ ਜਿਹੜਾ ਕੜਾਹ ਬਣਨਾ। ਮੈਂ ਇਹਨੂੰ ਭਿਉਂ ਕੇ ਰੱਖ ਕੇ ਤੇ ਆਪ ਰੋਟੀ ਪਾਣੀ ਸਾਰਾ ਅਸੀਂ ਬਣਾ ਲਿਆ, ਹੁਣ ਅਸੀਂ ਕੜਾਹ ਤਿਆਰ ਕੀਤਾ। ਜੇਕਰ ਤੁਸੀਂ ਨਹੀਂ ਘਿਓ ਜ਼ਿਆਦਾ ਖਾਣਾ ਪਸੰਦ ਕਰਦੇ ਤਾਂ ਉਹਨੂੰ ਘੱਟ ਵੀ ਕਰ ਸਕਦੇ ਹੋ, ਪਰ ਜਿਹੜਾ ਕੜਾਹ ਵਾ ਉਹਦੇ ਵਿੱਚ ਘਿਓ ਖੁੱਲ੍ਹਾ ਹੀ ਹੋਵੇ ਤੇ ਜ਼ਿਆਦਾ ਤਾਂ ਹੀ ਸਵਾਦ ਲੱਗਦਾ। ਟੇਸਟ ਦੇ ਨਾਲ ਨਾਲ ਬੱਚਿਆਂ ਦੀ ਤੁਹਾਡੇ ਹੈਲਥ ਵਾਸਤੇ ਵੀ ਬਹੁਤ ਵਧੀਆ ਵਾ ਜੀ। ਤੁਹਾਡਾ ਰੋਟੀ ਨੂੰ ਦਿਲ ਨਾ ਕਰੇ ਨਾ, ਤੁਸੀਂ ਇਹੋ ਜਿਹਾ ਕੜਾਹ ਬਣਾ ਕੇ ਖਾਓ। ਤੇ ਜੇਕਰ ਤੁਹਾਨੂੰ ਕਬਜ਼ ਰਹਿੰਦੀ ਹੈ ਤਾਂ ਵੀ ਤੁਸੀਂ ਇਹੋ ਜਿਹਾ ਕੜਾਹ ਬਣਾ ਕੇ ਖਾਓ ਤੇ ਜਿਹੜਾ ਤੁਹਾਡਾ ਪੇਟ ਆ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਬੱਚਿਆਂ ਨੂੰ ਵੀ ਜੇ ਇਹੋ ਜਿਹੀ ਕੋਈ ਪ੍ਰੋਬਲਮ ਆ ਤੇ ਤੁਸੀਂ ਇਦਾਂ ਦਾ ਜਿਹੜਾ ਕੜਾਹ ਬਣਾ ਕੇ ਦਿਓ। ਇਹ ਸੀ ਅੱਜ ਆਪਣੀ ਨਿੱਕੀ ਜਿਹੀ ਰੈਸਪੀ।
ਤਿਆਰ ਜ਼ਰੂਰ ਕਰਿਓ ਜੇ, ਕਿਉਂਕਿ ਟਾਈਮ ਤਾਂ ਉਨਾ ਹੀ ਲੱਗਦਾ ਵਾ, ਭਾਵੇਂ ਨਿੱਕੀ ਆ ਭਾਵੇਂ ਵੱਡੀ ਆ। ਤੇ ਅੱਜ ਜੇ ਆਪਾਂ ਕੜਾਹ ਬਣਾਇਆ ਤੇ ਮੱਖੀਆਂ ਨੂੰ ਵੀ ਦਾਵਤ ਆ ਗਈ ਹੈ, ਜਲਦੀ ਜਲਦੀ ਆਪਾਂ ਇਹਨੂੰ ਖਾਂਦੇ ਆ, ਨਹੀਂ ਤਾਂ ਮੱਖੀਆਂ ਨੇ ਖਾ ਜਾਣਾ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।